DoabaPublicNews channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰਮਨ ਮਾਹੀ। ਅੱਜ ਤੁਹਾਨੂੰ ਦੱਸ ਦਈਏ ਕਿ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਹੋ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਚੋਰ ਆਪ ਦੱਸ ਰਿਹਾ ਹੈ ਕਿ ਮੈਨੂੰ ਇੱਕ ਹਫ਼ਤਾ ਲਗਾਤਾਰ ਹੋ ਚੁੱਕਾ ਹੈ ਕਿ ਮੈਂ ਇਸ ਘਰ ਦੇ ਵਿੱਚ ਆਣ ਕੇ ਸੌ ਰਿਹਾ ਹਾਂ। ਪਿੰਡ ਬ੍ਰਹਮਪੁਰੀ ਅਕਲਪੁਰ ਰੋਡ ਤੇ ਜੋ ਪੈਂਦਾ ਹੈ, ਪਿੰਡ ਬ੍ਰਹਮਪੁਰੀ ਦੇ ਵਿੱਚ ਉਹ ਐਂਟਰ ਹੋ ਕੇ, ਜਦ ਕਿ ਗੇਟ ਨੂੰ ਬਾਹਰੋਂ ਤਾਲਾ ਲੱਗਾ ਹੁੰਦਾ ਹੈ, ਉਸਨੇ ਆਪ ਦੱਸਿਆ ਹੈ ਕਿ ਮੈਂ ਗੇਟ ਟੱਪ ਕੇ ਅੰਦਰ ਵੜ ਕੇ ਖਿੜਕੀ ਤੋੜ ਕੇ ਅੰਦਰ ਵੜਦਾ ਸੀ ਡੇਲੀ, ਤੇ ਅੰਦਰ ਬੈੱਡ ਲੱਗਾ ਹੈ ਜਿਸ ਦੇ ਉੱਪਰ ਉਹ ਆਣ ਕੇ ਸੌਂ ਜਾਂਦਾ ਸੀਗਾ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਅੰਦਰ ਉਸਨੇ ਬੋਲ ਬੁਲਾਈਆ ਕੀਤਾ ਹੋਇਆ ਹੈ ਕਿ ਦੱਸ ਰਿਹਾ ਹੈ ਕਿ ਮੈਂ ਆਪ ਅੰਦਰ ਵੜ ਕੇ ਸੌਂ ਜਾਂਦਾ ਸੀਗਾ ਤੇ ਅੱਜ ਉਹ ਮੌਕੇ ਤੇ ਫੜਿਆ ਗਿਆ ਤਾਂ ਉਹ ਸਭ ਕੁਝ ਆਪ ਦੱਸ ਰਿਹਾ ਹੈ ਕਿ ਮੈਨੂੰ 3 ਸਾਲ ਹੋ ਚੁੱਕੇ ਹਨ, ਮੈਨੂੰ ਘਰੋਂ ਕੱਢਿਆ ਹੋਇਆ ਹੈ। ਪਿੰਡ ਉਹਦਾ ਜੋੜਾ ਹੈ। ਜਦੋਂ ਪਤਾ ਕੀਤਾ ਗਿਆ ਫੋਨ ਕਰਕੇ ਪਿੰਡ ਵਾਸੀਆਂ ਵੱਲੋਂ, ਤਾਂ ਉਹਨਾਂ ਨੇ ਆਪ ਦੱਸਿਆ ਕਿ ਅਸੀਂ ਨਹੀਂ ਆ ਸਕਦੇ ਤੇ ਜੋ ਕਰਨਾ ਹੈ ਤੁਸੀਂ ਕਰ ਸਕਦੇ ਹੋ। ਤੇ ਇਸ ਲਈ 112 ਨੰਬਰ ਪੁਲਿਸ ਨੂੰ ਫੋਨ ਜਦੋਂ ਕੀਤਾ ਤਾਂ ਪੁਲਿਸ ਨੇ ਆਣ ਕੇ ਉਸ ਨੂੰ ਕਾਬੂ ਕੀਤਾ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ ਕਿ ਨਹੀਂ ਕਰਦੀ। ਤੁਸੀਂ ਅੱਜ ਚੋਰ ਫੜਿਆ?
ਹਾਂਜੀ, ਭਾਈ ਸਵੇਰੇ ਅੱਜ ਫੜਿਆ ਜੀ।
ਅੱਛਾ, ਕੀ ਕਹਿੰਦਾ ਇਹ, ਕਿੰਨੇ ਦਿਨ ਹੋ ਗਏ ਇਹਨੂੰ ਇੱਥੇ ਆਉਂਦੇ ਨੂੰ?
ਭਾਜੀ ਇਹਨੂੰ ਕਹਿੰਦਾ ਜੀ ਮੈਨੂੰ 2-4 ਦਿਨ ਹੋ ਗਏ ਆਏ ਨੂੰ ਇੱਥੇ, ਤੇ ਇੱਥੇ ਨਾ ਜੀ ਤਾਕੀ ਤੋੜ ਕੇ ਨਾ ਅੰਦਰ ਵੜ ਗਏ ਜੀ।
ਅਲਮਾਰੀ ਵੀ ਤੋੜੀ ਆ?
ਤੇ ਅਲਮਾਰੀ ਵੀ ਅੰਦਰ ਪਈ ਸੀ ਇੱਕ, ਅਲਮਾਰੀ ਵਿੱਚੋਂ ਵੀ ਤੋੜ ਤੋੜ ਕੇ ਪਤਾ ਨਹੀਂ ਕੁਛ ਕੀ ਲੈ ਗਏ, ਹਾਲੇ ਚੈੱਕ ਨਹੀਂ ਕੀਤਾ ਅਸੀਂ।
ਅੱਛਾ।
ਤੇ ਸਮਾਨ ਸਾਰਾ ਅੰਦਰੋਂ ਲੈ ਗਏ। ਤੇ ਮੈਂ ਹੁਣ ਸਵੇਰੇ ਜਦੋਂ ਭਾਈ ਹੁਣੀ ਆਏ ਤੇ ਦੇਖਿਆ ਜੀ ਅੰਦਰ ਕੋਈ ਚੋਰ ਵੜਿਆ ਹੋਇਆ, ਕਹਿੰਦੇ ਜੀ ਕਿਸੇ ਨੇ ਦੇਖਿਆ ਵੀ ਚੋਰ ਵੜਿਆ ਤੁਹਾਡੇ, ਟੁੱਟਿਆ ਹੋਇਆ ਤਾਕੀਆਂ।
ਅੱਛਾ।
ਤੇ ਫਿਰ ਮੈਂ ਭਾਈ ਮੈਂ ਆਇਆ ਤੇ ਮੈਂ ਖੋਲਿਆ ਕੇ ਜਿੰਦਾ, ਤੇ ਜੀ ਇਹਨੂੰ ਮੈਂ ਅੰਦਰੋਂ ਫੜਿਆ ਇਹਨੂੰ ਭਾਈ।
ਕੀ ਕਹਿੰਦਾ ਹੈ ਕਿ ਕਿੰਨਾ ਚਿਰ, ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਕਹਿੰਦਾ ਮੈਨੂੰ ਕਹਿੰਦਾ ਹਫਤਾ ਹੋ ਗਿਆ ਕਹਿੰਦਾ ਮੈਨੂੰ ਹਫਤਾ ਹੋ ਗਿਆ ਆਉਂਦੇ ਨੂੰ ਕਹਿੰਦਾ ਜੀ। ਤੇ ਦੋ ਬੰਦੇ ਹੋਰ ਮੇਰੇ ਨਾਲ ਕਹਿੰਦਾ ਜੀ ਉਸ ਭਾਂਡੇ ਭੁੰਡੇ ਬਾਕੀ ਹੋਰ ਸਮਾਨ ਕਹਿੰਦੇ ਉਹ ਭਾਜੀ ਆਉਂਦੇ ਸੀ ਚੱਕ ਕੇ ਲੈ ਜਾਂਦੇ ਸੀ, ਤੇ ਮੈਂ ਤਾਂ ਕਹਿੰਦਾ ਜੀ ਭਾਈ ਇੱਥੇ ਪੈਣ ਦਾ।
ਮੈਂ ਤੈਨੂੰ ਦੱਸਤਾ ਵੀ ਇੱਥੇ
ਇਹਦੇ ਬਾਰੇ ਪੁਲਿਸ ਨੂੰ ਇਤਲਾਹ ਕੀਤੀ?
ਭਾਈ ਅਸੀਂ ਹੁਣ ਪੁਲਿਸ ਨੂੰ ਇਤਲਾਹ ਦਿੰਦੇ ਆ ਜੀ।
ਅੱਛਾ ਜੀ।
ਹਾਂਜੀ।
ਹਾਂ ਵੀ, ਕੀ ਨਾਂ ਤੇਰਾ?
ਮੇਰਾ ਨਾਮ ਮੰਗਾ ਹੈ ਜੀ।
ਹੈ?
ਮੰਗਾ ਜੀ ਮੇਰਾ ਨਾਮ।
ਮੰਗਾ, ਕਿਹੜੇ ਪਿੰਡ ਤੋਂ?
ਜੌਲਾ ਪਿੰਡ ਤੋਂ ਜੀ ਮੈਂ।
ਤੇਰੇ ਪੇ ਦਾ ਕੀ ਨਾਮ ਆ?
ਚਮਨ ਲਾਲ ਜੀ, ਚਮਨ ਲਾਲ।
ਫੈਮਿਲੀ ਮੈਂਬਰ ਕਿੰਨੇ?
ਮੈਂ ਬਾਪੂ ਆ, ਮੇਰਾ ਬੱਚੇ ਆ ਦੋ।
ਤੇ ਬੱਚਿਆਂ ਦੇ ਨਾਲ ਨਹੀਂ ਸੌਂਦਾ ਤੂੰ?
ਮੈਨੂੰ
ਤੈਨੂੰ ਕਿਹਨੇ ਕਿਹਾ ਇੱਥੇ ਆ ਕੇ ਪੈਣ ਨੂੰ?
ਮੈਂ ਭਾਜੀ ਇੱਥੇ ਆਉਂਦਾ ਨਹੀਂ ਹੈਗਾ ਕੋਈ ਵੀ, ਮੈਂ ਤਾਂ ਕਰਕੇ ਹਫ਼ਤਾ ਹੋ ਗਿਆ ਮੈਨੂੰ ਪੈਂਦੇ।
ਹਫਤਾ ਹੋ ਗਿਆ, ਕਿਹਨੂੰ ਪੁੱਛ ਕੇ ਆਉਣ ਲੱਗਾ ਇੱਥੇ?
ਇੱਥੇ ਭਾਜੀ ਕੋਈ ਆਉਂਦਾ ਨਹੀਂ ਸੀ।
ਹੈ?
ਆਉਂਦਾ ਨਹੀਂ ਸੀਗਾ ਇੱਥੇ ਕੋਈ ਵੀ।
ਨਹੀਂ, ਤੇਰੇ ਲਈ ਬਣਾਇਆ ਇਹ?
ਭਾਜੀ ਮੈਂ ਕੋਈ ਨੁਕਸਾਨ ਨਹੀਂ ਕੀਤਾ, ਮੈਂ 1 ਰੁਪਈਏ ਦੀ ਵੀ ਚੀਜ਼ ਨਹੀਂ ਚੱਕੀ ਮੈਂ।
ਹੈ?
1 ਰੁਪਈਏ ਦੀ ਵੀ ਚੀਜ਼ ਨਹੀਂ ਚੱਕੀ ਭਾਜੀ ਮੈਂ।
ਤੈਨੂੰ ਘਰੋਂ ਕੱਢਿਆ ਹੋਇਆ ਜਿਹੜਾ ਇੱਥੇ ਆ ਕੇ ਪੈਣਾ?
ਹੈ? ਘਰੋਂ ਬੇਦਖਲ ਕੀਤਾ? ਦੱਸ।
ਹਾਂਜੀ।
ਆਪਣੇ ਫੈਮਿਲੀ ਮੈਂਬਰ ਦਾ ਕਿਹਦਾ ਨੰਬਰ ਦੇ।
ਭਾਜੀ, ਮੇਰਾ ਹੱਥ ਜੋੜਦੇ, ਮੇਰਾ ਕੰਮ ਹੋ ਗਿਆ। ਬਾਕੀ ਮੈਂ ਭਾਜੀ, ਮੈਂ ਰੁਪਈਏ ਦੀ ਚੀਜ਼ ਨਹੀਂ ਚੱਕੀ।
ਨੇ ਕਿਹਨੂੰ ਪੁੱਛ ਕੇ ਆਉਣ ਲੱਗਾ ਇੱਥੇ? ਅੱਜ ਤੂੰ ਆਇਆ, ਕੱਲ ਨੂੰ ਕੋਈ ਹੋਰ ਆ ਜਾਊਗਾ।
ਭਾਜੀ, ਇੱਥੇ ਕੋਈ ਆਉਂਦਾ ਨਹੀਂ ਸੀਗਾ, ਮੈਂ ਤੋਂ ਗਲਤੀ ਹੋ ਗਈ।
ਬਈ ਤੇਰੇ ਵਾਸਤੇ ਬਣਾਈ ਹੈ ਕੋਠੀ ਇਹ, ਹੈ?
ਮੈਂ ਭਾਜੀ ਗਾਂਹ ਤੋਂ ਨਹੀਂ ਗਲਤੀ ਕਰਦਾ, ਬਾਹਰ ਰੋਡ ਤੇ ਸੌ। ਭਾਜੀ, ਮੇਰਾ ਹੱਥ ਦੇਖੋ ਭਾਜੀ।
ਹਾਂਜੀ, ਕਿੰਨੇ ਵਜੇ ਆਉਂਦਾ ਸੀਗਾ ਰਾਤ ਨੂੰ ਤੇ?
10-11 ਵਜੇ ਆਉਂਦਾ ਸੀਗਾ ਜੀ।
10-11 ਵਜੇ। ਕਿੰਨੇ ਜਣੇ ਸੀ ਨਾਲ ਤੇਰੇ?
ਜਾਂ ਸਵੇਰ ਨੂੰ ਆਏ 6-7।
ਸਵੇਰੇ 6-7 ਵਜੇ ਆਉਂਦੇ ਹੁੰਦੇ ਸੀ?
ਹਾਂਜੀ। ਇਕੱਲਾ ਹੀ ਹੁੰਦਾ, ਇਕੱਲਾ ਹੀ ਸੀਗਾ ਜੀ।
ਨਾਲੇ ਤੂੰ ਕਹਿੰਦਾ ਨਾਲ ਦੋ ਜਣੇ ਸੀਗੇ ਮੇਰੇ।
ਦੋ ਜਣੇ ਜੀ ਰਾਤੀ ਬੰਦੇ ਆਏ ਸੀਗੇ ਜੀ।
ਅੱਛਾ, ਹੋਰ ਆਏ ਸੀਗੇ।
ਹਾਂਜੀ, ਜਦੋਂ ਉਹਨੇ ਮੈਨੂੰ ਅੰਦਰ ਦੇਖਿਆ ਜੀ ਤੇ ਭੱਜ ਗਏ ਜੀ। ਉਹ ਡਰਦੇ ਭੱਜ ਗਏ ਜੀ, ਉਹ ਸੁਣ ਕੇ ਸ਼ਾਇਦ। ਜਦੋਂ ਖੜਕਾ ਆਇਆ, ਮੈਂ ਫਿਰ ਉੱਠਿਆ ਜੀ।
ਅੱਛਾ, ਅੰਦਰ ਤਾਂ ਪੱਖਾ ਪੁੱਖਾ ਨਹੀਂ ਹੈਗਾ ਵਾ, ਤੂੰ ਕਿੱਦਾਂ ਸੌਂਦਾ ਅੰਦਰ?
ਮੈਂ ਜੀ ਚਾਦਰ ਵਿਛਾ ਕੇ ਸੌਂਦਾ ਥੱਲੇ ਜੀ।
ਤਾਕੀ ਪੱਟਦਾ ਤਾਂ ਆਪ ਦੇਖਿਆ ਸਾਡੇ ਘਰਦਿਆਂ ਨੇ। ਹੈਂ? 6 ਵਜੇ।
ਤੱਕੀ ਪੱਟੀ ਹੋਈ ਸੀਗੀ ਪਹਿਲਾਂ ਜੀ।
ਹੈਂ?
ਤੱਕੀ ਪੱਟੀ ਹੋਆ ਜੀ।
ਪੱਟੀ ਨਹੀਂ ਸੀ ਪੱਟਦਾ, ਤੈਨੂੰ ਦੇਖਿਆ।
ਮੈਂ ਅੰਦਰ ਸੀਗਾ ਜੀ।
ਬਾਕੀ ਸਮਾਨ ਅਸੀਂ ਚੈੱਕ ਕਰ ਲੈਂਦੇ ਆ ਕੀ ਕੀ ਗਿਆ ਪਿਆ ਇੱਥੋਂ।
ਹਾਂਜੀ।
ਨਾਲੇ ਤੂੰ ਕਹਿੰਦਾ ਮੈਨੂੰ ਹਫਤਾ ਹੋ ਗਿਆ ਆਉਂਦੇ ਨੂੰ, ਤੇ ਨਾਲੇ ਕਹਿੰਦਾ ਮੈਂ ਚੀਜ਼ ਨਹੀਂ ਛੇੜੀ।
ਕੋਈ ਨਹੀਂ, ਮੈਂ ਸਮਾਨ ਚੱਕਿਆ, ਚਾਦਰ ਵੀ ਦਵਾ ਤਾਂ ਮੈਂ ਦਿਹਾੜੀਆਂ ਕਰਦਾ ਜੀ।
ਦਿਹਾੜੀਆਂ ਕਿੱਥੇ ਕਰਦਾ ਤੂੰ?
ਤੇ ਮੈਂ ਲੱਗਿਆ ਸੀਗਾ ਕਲੋਨੀਆਂ ਦੇ ਵਿੱਚ।
ਕਿੱਥੇ?
ਅੱਜ ਦੀ ਪੰਜ ਤੇਰੇ ਕਲੋਨੀਆਂ ਦੇ ਵਿੱਚ ਲੱਗਿਆ ਸੀਗਾ ਕੰਮ।
ਉੱਚੀ ਬੋਲ ਥੋੜਾ।
ਪੰਜ ਤੇਰੇ ਕਲੋਨੀ 'ਚ ਲੱਗਾ ਸੀ।
ਪੰਜ ਢੇਰੇ ਕਲੋਨੀ 'ਚ।
ਮਿਸਤਰੀਆਂ ਦੇ ਨਾਲ।
ਅੱਛਾ, ਕੀ ਕੀ ਨਾਮ ਆ ਮਿਸਤਰੀ ਦਾ?
ਜਿੰਦਾ ਜੀ ਕਹਿੰਦੇ ਆ।
ਹੈ?
ਜਿੰਦਾ, ਜਿੰਦਾ ਨਾਮ ਮੁੰਡੇ ਦਾ ਜੀ।
ਨੰਬਰ ਹੈਗਾ ਉਹਦਾ?
ਨੰਬਰ ਨਹੀਂ ਕੋਈ।
ਫੇਰ ਤੂੰ ਝੂਠ ਬੋਲਦਾ ਹੈ।
ਮੈਂ ਜੀ ਘਰੋਂ ਬਾਹਰ ਹੀ ਆ, ਮੈਨੂੰ ਬਹੁਤ ਟਾਈਮ ਹੋ ਗਿਆ। ਪਹਿਲਾਂ ਜੀ ਮੈਂ ਉੱਥੇ ਜਗ੍ਹਾ ਤੇ ਸੌਂਦਾ ਸੀਗਾ ਜੀ, ਹੁਣ ਮੈਂ ਇੱਥੇ ਸੌਂਦਾ।
ਮੋਬਾਈਲ ਹੈਗਾ ਤੇਰੇ ਕੋਲ ਇਸ ਟਾਈਮ? ਮੋਬਾਈਲ ਤੋਂ ਬਗੈਰ ਬੰਦੇ ਦਾ ਟਾਈਮ ਪਾਸ ਨਹੀਂ ਹੋ ਸਕਦਾ।
ਤੇ ਮੇਰੇ ਕੋਲ
ਜ਼ਰੂਰ ਹੋਊਗਾ ਤੇਰੇ ਕੋਲ ਫੋਨ।
ਨਹੀਂ ਹੈਗਾ ਭਾਜੀ।
ਆਉਂਦਾ ਕਾਹਤੇ ਹੁੰਦਾ ਸੀ?
ਤੁਰ ਕੇ ਜਾਂਦਾ ਜੀ।
ਹਾਂਜੀ ਬੀਬੀ ਜੀ, ਕੀ ਨਾਮ ਜੀ ਆਪਣਾ?
ਮੇਰਾ ਸੁਮਿਤਰਾ ਦੇਵੀ।
ਹਾਂਜੀ ਸੁਮਿਤਰਾ ਦੇਵੀ ਜੀ, ਕਿਹੜੇ ਪਿੰਡ ਤੋਂ ਆਪਾਂ?
ਅਸੀਂ ਫਿਲੌਰ ਤੋਂ।
ਫਿਲੌਰ ਦੇ ਵਿੱਚ ਹਾਂਜੀ ਹਾਂਜੀ, ਇੱਥੇ ਅੱਜ ਪੁਲਿਸ ਆਈ ਹੈ, ਕੀ ਮਾਮਲਾ ਕੀ ਹੈ?
ਇਹ ਬ੍ਰਹਮਪੁਰੀ। ਇਹ ਚੋਰੀ ਦਾ ਮਾਮਲਾ ਆ। ਚੋਰ ਫੜਿਆ ਆ, ਚੋ ਅੰਦਰ ਗਰਿੱਲਾਂ ਪੱਟ ਕੇ ਅੰਦਰ ਵੜਿਆ ਵਾ, ਸਾਰਾ ਅੰਦਰੋਂ ਸਮਾਨ ਚੁੱਕ ਕੇ ਲੈ ਗਿਆ ਆ, ਭਾਂਡੇ ਭੁੰਡੇ ਲੈ ਗਿਆ, ਅਲਮਾਰੀ ਵੀ ਫੁੱਲ ਖਾਲੀ ਕੀਤੀ ਹੈ ਸਾਰੀ।
ਅੱਛਾ ਜੀ। ਅੱਛਾ, ਤੇ ਹੁਣ ਅੰਦਰ ਕਰਵਾ ਦਿੱਤਾ ਗਿਆ?
ਹਾਂਜੀ, ਪੁਲਿਸ ਲੈ ਗਈ ਹੈ ਜੀ ਉਹਨਾਂ ਨੂੰ।
ਅੱਛਾ, ਕੀ ਕਾਰਵਾਈ ਕਰਵਾਉਣਾ ਚਾਹੁੰਦੇ ਆ?
ਅਸੀਂ ਕਾਰਵਾਈ ਇਹ ਕਰਵਾਉਣਾ ਚਾਹੁੰਦੇ ਆ ਕਿ ਜਿਹੜਾ ਇਹ ਨਸ਼ਾ ਪੱਤਾ ਕਰਦੇ ਹੈਗੇ ਆ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਸਖਤ ਸਖਤ ਇਹ ਬੰਦ ਕੀਤਾ ਜਾਵੇ। ਗਰੀਬ ਬੰਦੇ ਆ ਅਸੀਂ ਵੀ, ਦਿਹਾੜੀ ਦੱਪਾ ਕਰਨ ਵਾਲੇ ਆ ਜੀ, ਕਿਸੇ ਤਰ੍ਹਾਂ ਨਾਲ ਮਿਹਨਤ ਕਰਦੇ ਆ, ਮਿਹਨਤ ਕਰਕੇ ਅਸੀਂ ਥੋੜਾ ਥੋੜਾ ਆਪਣਾ ਬਣਾ ਰਹੇ ਆ, ਕੋਈ ਚੀਜ਼ ਬਣਾ ਰਹੇ ਆ, ਤੇ ਸਾਨੂੰ ਚੋਰ ਜੀ ਇਹ ਸਾਨੂੰ ਨਸ਼ੇ ਪੱਤੇ ਕਰਨ ਵਾਲੇ ਸਾਨੂੰ ਜੀਣ ਨਹੀਂ ਦਿੰਦੇ।
ਅੱਛਾ, ਠੀਕ ਹੈ ਜੀ।